ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਨੂੰ ਲਿਖਿਆ ਹੈ ਗੁਰਪ੍ਰੀਤ ਗੁਰੀ ਜੈਤੋ ਜੀ ਨੇ। ਜੱਸੀ, ਦੇਬੋ ਤੇ ਤੇਜੋ ਤਿੰਨ ਭੈਣਾਂ ਹੁੰਦੀਆਂ। ਤਿੰਨਾਂ ਦੇ ਪਿਓ ਦੀ ਮੌਤ ਹੋ ਜਾਂਦੀ ਆ ਤੇ ਉਹਨਾਂ ਦੀ ਮਾਂ ਜਿਹੜੀ ਉਹ ਬਜ਼ੁਰਗ ਹੁੰਦੀ ਆ, ਮੰਜੇ ਤੇ ਬੈਠੀ ਹੁੰਦੀ ਆ। ਉਹ ਤੋਂ ਕੋਈ ਕੰਮ ਨਹੀਂ ਹੁੰਦਾ, ਤਿੰਨੇ ਭੈਣਾਂ ਰਲ ਕੇ ਕੰਮ ਕਰਦੀਆਂ ਨੇ। ਇਹ ਉਹਨਾਂ ਵੇਲਿਆਂ ਦੀ ਗੱਲ ਆ ਜਦੋਂ ਕੋਈ ਪੜ੍ਹਾਈ ਲਿਖਾਈ ਦਾ ਖਾਸ ਮਹੱਤਤਾ ਨਹੀਂ ਹੁੰਦੀ ਸੀ, ਪੁਰਾਣੇ ਜ਼ਮਾਨਿਆਂ ਦੀ ਗੱਲ ਆ। ਜੱਸੀ ਜਿਹੜੀ ਉਹਦਾ ਰਿਸ਼ਤਾ ਹੋ ਜਾਂਦਾ, ਉਸ ਵੇਲੇ ਕੁੜੀ ਜਾਂ ਮੁੰਡੇ ਦੀ ਦੇਖ ਦਿਖਾਈ ਨਹੀਂ ਹੁੰਦੀ ਸੀ, ਬਸ ਸਿੱਧਾ ਰਿਸ਼ਤਾ ਪੱਕਾ ਕਰ ਦਿੱਤਾ ਜਾਂਦਾ ਸੀ। ਪਰ ਫਿਰ ਵੀ ਜੱਸੀ ਦੇ ਘਰ ਵਾਲਾ ਚੋਰੀਓਂ ਆ ਕੇ ਜੱਸੀ ਨੂੰ ਵੇਖ ਜਾਂਦਾ ਤੇ ਰਿਸ਼ਤੇ ਨੂੰ ਜਵਾਬ ਦੇ ਦਿੰਦਾ, ਕਿਉਂਕਿ ਜੱਸੀ ਜਿਹੜੀ ਰੰਗ ਦੀ ਕਾਲੀ ਸੀ। ਵੈਸੇ ਤਾਂ ਤਿੰਨੇ ਭੈਣਾਂ ਰੰਗ ਦੀਆਂ ਪੱਕੀਆਂ ਸੀ, ਪਰ ਜੱਸੀ ਜ਼ਿਆਦਾ ਕਾਲੀ ਸੀ, ਇਸ ਕਰਕੇ ਉਹ ਰਿਸ਼ਤੇ ਨੂੰ ਜਵਾਬ ਦੇ ਦਿੰਦਾ। ਹੁਣ ਜੱਸੀ ਦੀ ਮਾਂ ਨੂੰ ਫਿਕਰ ਹੋ ਜਾਂਦਾ ਵੀ ਮੇਰੀ ਧੀ ਦਾ ਪੱਕਾ ਰੰਗ ਆ, ਵੀ ਇਹਦਾ ਤਾਂ ਕਿਸੇ ਨੇ ਰਿਸ਼ਤਾ ਨਹੀਂ ਲੈਣਾ। ਉਹਨੂੰ ਫਿਕਰ ਹੋ ਜਾਂਦਾ ਤੇ ਉਹ ਕਹਿ ਕਹਾ ਕੇ ਕਿਸੇ ਨੂੰ ਰਿਸ਼ਤਾ ਕਰਾਉਂਦੀ ਆ। ਅਗਲਾ ਜ਼ਮੀਨ ਦੇ ਲਾਲਚ 'ਚ ਰਿਸ਼ਤਾ ਲੈ ਲੈਂਦਾ। ਪਤਾ ਹੁੰਦਾ ਉਹਨਾਂ ਨੂੰ ਵੀ ਕੁੜੀ ਕਾਲੀ ਆ, ਪਰ ਉਹਨਾਂ ਨੂੰ ਐ ਹੁੰਦਾ ਵੀ ਤਿੰਨ ਭੈਣਾਂ ਹੀ ਭੈਣਾਂ ਨੇ, ਜ਼ਮੀਨ ਵਾਹਵਾ ਹੁੰਦੀ ਆ, ਵੀ ਜ਼ਮੀਨ ਆਊਗੀ। ਚਲੋ ਜੱਸੀ ਦਾ ਰਿਸ਼ਤਾ ਪੱਕਾ ਕਰਤਾ ਤੇ ਥੋੜੇ ਟਾਈਮ ਬਾਅਦ ਵਿਆਹ ਵੀ ਕਰ ਦਿੱਤਾ ਜਾਂਦਾ। ਜੱਸੀ ਆਪਣੇ ਸਹੁਰੇ ਘਰ ਚਲੀ ਜਾਂਦੀ ਆ। ਹੁਣ ਘਰ ਦੇ ਵਿੱਚ ਦੇਬੋ ਤੇ ਤੇਜੋ ਰਹਿ ਜਾਂਦੀਆਂ। ਤੇਜੋ ਆ ਜਿਹੜੀ ਉਹ 3 ਕੁ ਸਾਲ ਦੀ ਹੁੰਦੀ ਆ। ਹੋਰ ਸਮਾਂ ਲੰਘਦਾ, ਜੱਸੀ ਆਪਣੀ ਭੈਣ ਦੇਬੋ ਦਾ ਰਿਸ਼ਤਾ ਆਪਣੀ ਰਿਸ਼ਤੇਦਾਰੀ ਦੇ ਵਿੱਚ ਕਰਾ ਦਿੰਦੀ ਆ। ਉਹ ਆਪਣੀ ਮਾਂ ਨੂੰ ਕਹਿੰਦੀ ਆ ਵੀ ਮਾਂ, ਤੂੰ ਤਾਂ ਮੰਜੇ ਤੇ ਬੈਠੀ ਆਂ, ਨਹੀਂ ਪਤਾ ਤੈਨੂੰ ਕਦੋਂ ਕੀ ਹੋ ਜੇ, ਵੀ ਤੂੰ ਆਪਣਾ ਫਰਜ਼ ਪੂਰਾ ਕਰ, ਵੀ ਸਾਡੀ ਰਿਸ਼ਤੇਦਾਰੀ ਦੇ ਵਿੱਚੋਂ ਦੇਬੋ ਦਾ ਸਾਕ ਮੰਗਦੇ ਆ। ਦੇਬੋ ਦੀ ਮਾਂ ਦੇਬੋ ਦਾ ਰਿਸ਼ਤਾ ਜੱਸੀ ਨੂੰ ਦੇ ਦਿੰਦੀ ਆ, ਉਹਦਾ ਵੀ ਵਿਆਹ ਹੋ ਜਾਂਦਾ। ਦੇਬੋ ਤੇ ਜੱਸੀ ਆਪਣੇ ਸਹੁਰੇ ਘਰ ਚਲੀਆਂ ਜਾਂਦੀਆਂ। ਹੁਣ ਘਰ ਦੇ ਵਿੱਚ ਤੇਜੋ ਤੇ ਉਹਦੀ ਮਾਂ ਰਹਿ ਜਾਂਦੀਆਂ। ਤੇਜੋ ਉਮਰ ਦੀ ਨਿਆਣੀ ਹੁੰਦੀ ਆ, ਪਰ ਤੇਜੋ ਦੀ ਮਾਂ ਉਹਨੂੰ ਦੱਸ-ਦੱਸ ਕੇ ਸਾਰਾ ਕੰਮ ਕਰਵਾ ਲੈਂਦੀ ਆ। ਸਾਰਾ ਦਿਨ ਤੇਜੋ ਵਿਚਾਰੀ ਕਿਤੇ ਭਾਂਡੇ ਮਾਂਜਣੇ, ਰੋਟੀ ਬਣਾਉਣੀ, ਕੱਪੜੇ ਧੋ ਲਏ, ਵਿਹੜੇ 'ਚ ਝਾੜੂ ਲਾ ਲਿਆ, ਇਹ ਕੰਮ ਕਰਦੀ ਰਹਿੰਦੀ ਆ। ਉਸ ਤੋਂ ਬਾਅਦ ਉਹ ਆਪਣੀ ਮਾਂ ਨੂੰ ਸੰਭਾਲਦੀ ਆ। 6 ਸਾਲ ਦੀ ਹੋ ਜਾਂਦੀ ਆ ਤੇਜੋ, ਤੇ ਤੇਜੋ ਦੀ ਮਾਂ ਨੂੰ ਐ ਹੁੰਦਾ ਵੀ ਹੁਣ ਮੈਂ ਤੇਜੋ ਦਾ ਰਿਸ਼ਤਾ ਕਰ ਦਿਆਂ। ਪਿੰਡ ਦੇ ਵਿੱਚੋਂ ਕੋਈ ਦੱਸ ਪਾਉਂਦਾ ਕਿ ਅਸੀਂ ਤੇਜੋ ਦਾ ਰਿਸ਼ਤਾ ਕਰਾ ਦਿੰਨੇ ਆ। ਪਰ ਤੇਜੋ ਦੇ ਚਾਚੇ ਨੂੰ ਜਦੋਂ ਇਹ ਗੱਲ ਪਤਾ ਲੱਗਦੀ ਆ ਤਾਂ ਉਹ ਘਰੇ ਆ ਕੇ ਮਨਾ ਕਰ ਦਿੰਦਾ ਆਪਦੀ ਭਰਜਾਈ ਨੂੰ ਕਿ ਹਜੇ 6 ਸਾਲ ਦੀ ਤਾਂ ਹੈਗੀ ਆ ਜਵਾਕੜੀ, ਹੁਣੀ ਵਿਆਹ ਕੇ ਕੀ ਕਰਨੀ ਆ, ਵੀ ਹਜੇ ਨਹੀਂ ਅਸੀਂ ਰਿਸ਼ਤਾ ਕਰਦੇ। ਪਰ ਤੇਜੋ ਦੀ ਮਾਂ ਦੇ ਦਿਮਾਗ 'ਚ ਇਹ ਗੱਲ ਜੱਚ ਜਾਂਦੀ ਆ ਵੀ ਮੇਰੀ ਧੀ ਨੂੰ ਚੰਗੇ ਰਿਸ਼ਤੇ ਆਉਂਦੇ ਆ, ਵੀ ਸ਼ਰੀਕ ਕੌਣ ਕਿਸੇ ਤੇ ਰਾਜੀ ਹੁੰਦਾ। ਉਹ ਆਪਣੇ ਜੇਠ ਤੇ ਦਿਓਰ ਨੂੰ ਦੱਸੇ ਬਿਨਾਂ ਹੀ ਚੋਰੀਓਂ ਤੇਜੋ ਦਾ ਰਿਸ਼ਤਾ ਪੱਕਾ ਕਰ ਦਿੰਦੀ ਆ।
ਤੇਜੋ ਦੇ ਸਹੁਰਿਆਂ ਨੇ ਜ਼ਮੀਨ ਦੇ ਲਾਲਚ ਕਰਕੇ ਰਿਸ਼ਤਾ ਲਿਆ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਜ਼ਮੀਨ ਵਾਹਵਾ ਗੀ। ਭਾਵੇਂ ਕਿ ਜ਼ਮੀਨ ਵਾਹਵਾ ਸੀ, ਪਰ ਉਦੋਂ ਠੇਕੇ ਹਿੱਸੇ ਕੋਈ ਜ਼ਿਆਦਾ ਮਹਿੰਗੇ ਨਹੀਂ ਹੁੰਦੇ ਸੀ, ਇਸ ਲਈ ਮਾਵਾਂ ਧੀਆਂ ਮਸਾਂ ਗੁਜ਼ਾਰਾ ਕਰਦੀਆਂ ਸੀ। ਤੇ ਤੇਜੋ ਦੀ ਮਾਂ ਨੂੰ ਵੀ ਇਹ ਸੀ ਵੀ ਚੱਲ ਮੈਂ ਆਪਣੇ ਜਿਉਂਦੇ ਜੀ ਆਪਣਾ ਭਾਰ ਹੌਲਾ ਕਰ ਦਿਆਂ, ਵੀ ਦੋ ਤਾਂ ਵਿਆਹਤੀਆਂ। ਤੇਜੋ ਦੀ ਮਾਂ ਨੇ ਬਿਨਾਂ ਕਿਸੇ ਨੂੰ ਪੁੱਛੇ ਗਿੱਛੇ ਰਿਸ਼ਤਾ ਕਰਤਾ ਤੇ ਉਹਨੇ ਆਪਣੀਆਂ ਕੁੜੀਆਂ ਨੂੰ ਵੀ ਨਹੀਂ ਦੱਸਿਆ ਤੇ 15 ਦਿਨਾਂ ਬਾਅਦ ਹੀ ਉਹਨੇ ਵਿਆਹ ਰੱਖ ਲਿਆ। ਵਿਆਹ ਦਾ ਸੁਨੇਹਾ ਭੇਜਿਆ ਉਹਦੀਆਂ ਧੀਆਂ ਨੂੰ, ਪਰ ਜੱਸੀ ਨੂੰ ਉਹਦੇ ਘਰ ਵਾਲੇ ਨੇ ਆਉਣ ਨਹੀਂ ਦਿੱਤਾ, ਕਿਉਂਕਿ ਤੇਜੋ ਉਸ ਪਿੰਡ ਮੰਗੀ ਸੀ ਜਿੱਥੋਂ ਪਹਿਲਾਂ ਜੱਸੀ ਦਾ ਰਿਸ਼ਤਾ ਟੁੱਟਿਆ ਸੀ। ਤੇ ਜੱਸੀ ਦੇ ਘਰ ਵਾਲਾ ਕਹਿੰਦਾ ਵੀ ਹੁਣ ਤੂੰ ਕਿਹੜੇ ਮੂੰਹ ਵਿਆਹ ਜਾਵੇਂਗੀ, ਵੀ ਉਸ ਪਿੰਡੋਂ ਤਾਂ ਬਰਾਤ ਆਉਣੀ ਆ ਜਿਨ੍ਹਾਂ ਨੇ ਤੇਰਾ ਰਿਸ਼ਤਾ ਵੇਖ ਕੇ ਛੱਡਿਆ ਸੀ, ਵੀ ਮੈਂ ਨਹੀਂ ਤੈਨੂੰ ਜਾਣ ਦਿੰਦਾ। ਜੱਸੀ ਵਿਚਾਰੀ ਬਹੁਤ ਮਿੰਨਤਾਂ ਕਰਦੀ ਆ, ਪਰ ਉਹਦੇ ਘਰ ਵਾਲਾ ਅੜ ਜਾਂਦਾ ਤੇ ਜੱਸੀ ਵਿਆਹ ਨਹੀਂ ਆਉਂਦੀ। ਹੁਣ ਜੱਸੀ ਨੇ ਹੀ ਦੇਬੋ ਦਾ ਰਿਸ਼ਤਾ ਕਰਾਇਆ ਸੀ ਰਿਸ਼ਤੇਦਾਰੀ 'ਚ। ਉਹ ਰਿਸ਼ਤੇਦਾਰ ਕਹਿੰਦੇ ਵੀ ਜਦੋਂ ਜੱਸੀ ਨਹੀਂ ਜਾਂਦੀ ਤੂੰ ਵੀ ਕੀ ਕਰਨ ਜਾਣਾ। ਉਸ ਸਮੇਂ ਐਂ ਹੁੰਦਾ ਸੀ, ਕੁੜੀਆਂ ਦੀ ਕੋਈ ਬਹੁਤੀ ਨਹੀਂ ਚੱਲਦੀ ਸੀ। ਜਿਵੇਂ ਸਹੁਰਿਆਂ ਨੇ ਕਿਹਾ, ਵਿਚਾਰੀਆਂ ਮਜਬੂਰ ਹੋ ਕੇ ਰਹਿ ਗਈਆਂ। ਤੇਜੋ ਦੀ ਮਾਂ ਆਪਣੀਆਂ ਧੀਆਂ ਨੂੰ ਉਡੀਕਦੀ ਹੈ ਤੇ ਉਹਨੂੰ ਪਤਾ ਲੱਗ ਜਾਂਦਾ ਵੀ ਉਹਨਾਂ ਦੇ ਸਹੁਰਿਆਂ ਨੇ ਆਉਣ ਨਹੀਂ ਦਿੱਤੀਆਂ। ਚੱਲ ਤੇਜੋ ਦੀ ਡੋਲੀ ਆ ਜਿਹੜੀ ਉਹ ਘਰੋਂ ਤੁਰ ਜਾਂਦੀ ਆ। ਤੇਜੋ ਦੇ ਘਰ ਵਾਲਾ ਜਿਹੜਾ ਉਹ ਵੀ ਨਿਆਣਾ ਜਵਾਕ ਹੀ ਹੁੰਦਾ, 8 ਸਾਲ ਦੀ ਉਮਰ ਹੁੰਦੀ ਆ ਉਹਨਾਂ ਦੀ। ਉਸ ਸਮੇਂ ਦੇ ਵਿੱਚ ਜਵਾਕਾਂ ਨੂੰ ਇਹ ਵੀ ਨਹੀਂ ਪਤਾ ਸੀ ਕਿ ਵਿਆਹ ਦਾ ਕੀ ਮਤਲਬ ਆ। ਪਰ ਤੇਜੋ ਦੀ ਮਾਂ ਸੋਚਦੀ ਆ ਵੀ ਮੈਂ ਆਪਣਾ ਫਰਜ਼ ਲਾਹ ਦੂੰ, ਕਿਉਂਕਿ ਵਿਚੋਲਣ ਨੇ ਤੇਜੋ ਦੀ ਮਾਂ ਨੂੰ ਇਹ ਲਾਲਚ ਦਿੱਤਾ ਸੀ ਵੀ ਤੇਜੋ ਦੇ ਸਹੁਰੇ ਆ ਜਿਹੜੇ ਵਧੀਆ ਚੰਗੇ ਨੇ ਤੇ ਤੇਰਾ ਵਧੀਆ ਇਲਾਜ ਕਰਾ ਦੇਣਗੇ, ਵੀ ਤੇਰੇ ਕਿਹੜਾ ਪੁੱਤ ਆ ਵੀ ਜਿਹੜਾ ਤੇਰਾ ਇਲਾਜ ਕਰਾ ਦੇ, ਵੀ ਹੁਣ ਤੇਜੋ ਤਾਂ ਤੈਨੂੰ ਕਿਤੇ ਲਿਜਾ ਨਹੀਂ ਸਕਦੀ। ਇਸੇ ਲਾਲਚ ਦੇ ਵਿੱਚ ਤੇਜੋ ਦੀ ਮਾਂ ਨੇ ਤੇਜੋ ਦਾ ਰਿਸ਼ਤਾ ਕੀਤਾ ਸੀ। ਜਦੋਂ ਤੇਜੋ ਸਹੁਰੇ ਘਰ ਚਲੀ ਗਈ ਤਾਂ ਉਹਦਾ ਸੱਸ ਹਾਕਮ ਤੇ ਉਹਦੀ ਸੱਸ ਬੰਤੀ ਤੇਜੋ ਨੂੰ ਗੱਲਾਂ ਚ ਲਾ ਲੈਂਦੇ ਆ ਤੇ ਉਹਨੂੰ ਕਹਿੰਦੇ ਆ ਵੀ ਤੇਰੀ ਮਾਂ ਨੂੰ ਆਪਾਂ ਇੱਥੇ ਲਿਆਉਣੇ ਆ, ਆਪਾਂ ਤੇਰੀ ਮਾਂ ਦਾ ਵਧੀਆ ਇਲਾਜ ਕਰਾਵਾਂਗੇ। ਤੇਜੋ ਮੰਨ ਜਾਂਦੀ ਆ, ਵੈਸੇ ਵੀ ਉਹ ਜਵਾਕੜੀ ਸੀ। ਤੇਜੋ ਦੇ ਸੱਸ ਤੇ ਸਹੁਰਾ ਆਪਣੀ ਕੁੜਮਣੀ ਨੂੰ ਗੱਡੇ ਦੇ ਵਿੱਚ ਬਿਠਾ ਕੇ ਆਪਣੇ ਪਿੰਡ ਲੈ ਜਾਂਦੇ ਨੇ। ਤੇਜੋ ਆਪਣੀ ਮਾਂ ਨੂੰ ਵੇਖ-ਵੇਖ ਜਿਉਂਦੀ ਆ, ਸਾਰਾ ਘਰ ਦਾ ਕੰਮ ਕਰਦੀ ਆ, ਕਿਉਂਕਿ ਪਿੱਛੇ ਵੀ ਕੰਮ ਕਰਦੀ ਸੀ। ਤੇਜੋ ਦੀ ਸੱਸ ਬੰਤੀ ਤੇਜੋ ਕੋਲ ਬੈਠੀ ਰਹਿੰਦੀ, ਭੈਣ ਜੀ ਭੈਣ ਜੀ ਕਰਕੇ ਮਿੱਠੀ ਪਿਆਰੀ ਹੁੰਦੀ ਰਹਿੰਦੀ ਤੇ ਤੇਜੋ ਤੋਂ ਸਾਰਾ ਦਿਨ ਕੰਮ ਕਰਾਈ ਜਾਂਦੀ ਰਹਿੰਦੀ। ਤੇਜੋ ਦੀ ਮਾਂ ਦੇ ਦਿਲ 'ਚ ਗੱਲ ਤਾਂ ਆਉਂਦੀ ਵੀ ਮੇਰੀ ਧੀ ਸਾਰਾ ਦਿਨ ਕੰਮ ਕਰਦੀ ਆ, ਤਾਂ ਫਿਰ ਉਹ ਸੋਚਦੀ ਵੀ ਕੰਮ ਤਾਂ ਇਹ ਮੇਰੇ ਘਰੇ ਵੀ ਕਰਦੀ ਸੀ। ਜਦੋਂ ਛੋਟੀ ਉਮਰ ਦੇ ਵਿੱਚ ਕਬੀਲਦਾਰੀ ਪੈ ਗਈ ਵੀ ਕੰਮ ਤਾਂ ਕਰਨਾ ਹੀ ਪਊ। ਨਾਲੇ ਉਹ ਅੰਦਰੋਂ ਅੰਦਰੀ ਸੋਚਦੀ ਵੀ ਮੇਰੇ ਕੁੜਮ ਤੇ ਕੁੜਮਣੀ ਮੇਰਾ ਇੰਨਾ ਕਰਦੇ ਆ। ਹੌਲੀ ਹੌਲੀ ਮਿੱਠੇ ਪਿਆਰੇ ਹੋ ਕੇ ਤੇਜੋ ਦੇ ਸੱਸ ਤੇ ਸਹੁਰੇ ਨੇ ਜਿਹੜੀ ਜ਼ਮੀਨ ਸੀ ਉਹ ਤੇਜੋ ਦੇ ਨਾਂ ਕਰਵਾ ਲਈ। ਉਹਨੂੰ ਕਹਿੰਦੇ, ਭੈਣ ਜੀ ਤੇਰਾ ਕੀ ਪਤਾ ਕਦੋਂ ਕੁਛ ਹੋ ਜੇ, ਵੱਡੀਆਂ ਧੀਆਂ ਨੇ ਤਾਂ ਤੇਰਾ ਹਾਲ ਨਹੀਂ ਪੁੱਛਿਆ, ਜਵਾਈਆਂ ਨੇ ਜ਼ਮੀਨ ਬਰਾਬਰ ਵੰਡਾ ਲੈਣਗੇ, ਵੀ ਮੈਂ ਤਾਂ ਚਾਹੁੰਦੀ ਆ ਵੀ ਤੇਰਾ ਵਧੀਆ ਇਲਾਜ ਹੋਵੇ।
ਤੇਜੋ ਦੇ ਘਰ ਵਾਲਾ ਜਿਹੜਾ ਉਹ ਵੀ ਜਵਾਕ ਹੀ ਸੀ। ਉਹ ਦੋਨੋਂ ਜਣੇ ਸਾਰਾ ਦਿਨ ਘਰ ਦਾ ਕੰਮ ਕਰਦੇ, ਪੜ੍ਹਾਈ ਲਿਖਾਈ ਦਾ ਉਦੋਂ ਹੈ ਨਹੀਂ ਸੀ। ਕਦੇ ਉਹ ਲੜ ਪੈਂਦੇ ਜਵਾਕਾਂ ਵਾਂਗੂ। ਤੇਜੋ ਦਿਨ ਰਾਤ ਆਪਣੀ ਮਾਂ ਦੀ ਸੇਵਾ ਕਰਦੀ ਤੇ ਉਹਦੇ ਸੱਸ ਸਹੁਰੇ ਨੂੰ ਜਦੋਂ ਐਂ ਹੋ ਗਿਆ ਵੀ ਤੇਜੋ ਦੀ ਮਾਂ ਨਾ ਤਾਂ ਠੀਕ ਹੁੰਦੀ ਆ ਤੇ ਨਾ ਇਹਦਾ ਇੱਕ ਪਾਸਾ ਹੁੰਦਾ, ਤੇ ਉਹਨਾਂ ਨੇ ਤੇਜੋ ਨੂੰ ਕਿਹਾ ਕਿ ਆਪਾਂ ਤੇਰੀ ਮਾਂ ਨੂੰ ਵੱਡੇ ਹਸਪਤਾਲ ਲੈ ਕੇ ਜਾਵਾਂਗੇ ਤੇ ਉਸ ਹਸਪਤਾਲ ਦੇ ਵਿੱਚ ਜੇ ਤੈਨੂੰ ਕਿਸੇ ਨੇ ਪੁੱਛਿਆ ਵੀ ਇਹ ਕੌਣ ਆ, ਤਾਂ ਤੂੰ ਐਂ ਕਹਿ ਦੀਂ ਵੀ ਮੈਨੂੰ ਨਹੀਂ ਪਤਾ, ਮੈਂ ਨਹੀਂ ਜਾਣਦੀ, ਵੀ ਮੈਂ ਤਾਂ ਇਹਦੀ ਸੰਭਾਲ ਕਰਨ ਵਾਸਤੇ ਆ। ਉਹ ਕਹਿੰਦੀ ਵੀ ਮੈਂ ਕਿਉਂ ਕਹਾਂ ਵੀ ਜਦੋਂ ਇਹ ਮੇਰੀ ਮਾਂ। ਉਹ ਕਹਿੰਦੇ ਵੀ ਜੇ ਤੂੰ ਐਂ ਕਹਿਤਾ ਵੀ ਮੇਰੀ ਮਾਂ, ਤਾਂ ਉਹਨਾਂ ਨੇ ਤੇਰੀ ਮਾਂ ਦਾ ਇਲਾਜ ਨਹੀਂ ਕਰਨਾ, ਵੀ ਉਹ ਉਹਨਾਂ ਦਾ ਇਲਾਜ ਕਰਦੇ ਆ ਜਿਨ੍ਹਾਂ ਦੀ ਕੋਈ ਔਲਾਦ ਨਹੀਂ ਹੁੰਦੀ। ਵੀ ਆਪਾਂ ਉੱਥੇ ਐਂ ਕਹਾਂਗੇ ਵੀ ਇਹਦੀ ਕੋਈ ਔਲਾਦ ਨਹੀਂ ਹੈਗੀ, ਵੀ ਫਿਰ ਉਹ ਇਲਾਜ ਕਰਨਗੇ ਤੇ ਤੇਰੀ ਮਾਂ ਠੀਕ ਹੋ ਜੂ, ਫਿਰ ਆਪਾਂ ਘਰੇ ਲਿਆਵਾਂਗੇ। ਤੇਜੋ ਹੁਣ ਜਵਾਕੜੀ ਸੀਗੀ, ਉਹਨੂੰ ਐਂ ਲੱਗਿਆ ਵੀ ਸਹੀ ਕਹਿੰਦੇ ਆ। ਤੇਜੋ ਦੀ ਮਾਂ ਪਹਿਲਾਂ ਤਾਂ ਉੱਠ ਕੇ ਬਾਥਰੂਮ ਚਲੀ ਜਾਂਦੀ ਸੀ, ਤੇਜੋ ਉਹਦੀ ਬਾਂਹ ਫੜ ਕੇ ਲੈ ਜਾਂਦੀ ਸੀ, ਪਰ ਹੁਣ ਉਹਦੇ ਤੋਂ ਬਾਥਰੂਮ ਵੀ ਨਹੀਂ ਜਾਇਆ ਜਾਂਦਾ ਸੀ। ਤਾਂ ਤੇਜੋ ਆਪਣੀ ਸੱਸ ਨੂੰ ਕਹਿੰਦੀ ਵੀ ਉੱਥੇ ਮੇਰੀ ਮਾਂ ਬਾਥਰੂਮ ਕਿਵੇਂ ਜਾਇਆ ਕਰੂਗੀ ਵੀ ਜੇ ਆਪਾਂ ਛੱਡ ਕੇ ਆ ਗਏ। ਤਾਂ ਉਹ ਡਾਕਟਰ ਨੂੰ ਸੱਦ ਕੇ ਉਹਦੇ ਬਾਥਰੂਮ ਵਾਲੀ ਪਾਈਪ ਲਵਾ ਦਿੰਦੇ ਆ। ਡਾਕਟਰ ਆ ਜਿਹੜੀ ਉਹ ਤੇਜੋ ਨੂੰ ਸਮਝਾ ਦਿੰਦੀ ਆ ਵੀ ਬਾਥਰੂਮ ਵਾਲੀ ਪਾਈਪ ਕਿਵੇਂ ਲਾਉਣੀ ਆ, ਤੇ ਤੇਜੋ ਬਾਥਰੂਮ ਵਾਲੀ ਪਾਈਪ ਲਾਉਣ ਸਿੱਖ ਜਾਂਦੀ ਆ। 2-4 ਦਿਨਾਂ ਬਾਅਦ ਤੇਜੋ ਦੇ ਸੱਸ ਸਹੁਰਾ ਤੇਜੋ ਦੀ ਮਾਂ ਨੂੰ ਗੱਡੇ 'ਚ ਬਿਠਾਉਂਦੇ ਆ ਤੇ ਨਾਲ ਤੇਜੋ ਨੂੰ ਲੈ ਲੈਂਦੇ ਆ ਤੇ ਉਹਨੂੰ ਕਹਿੰਦੇ ਆ ਵੀ ਚੱਲ ਇਹਨੂੰ ਆਪਾਂ ਹਸਪਤਾਲ ਲੈ ਕੇ ਚੱਲੀਏ। ਤੇਜੋ ਗੱਡੇ 'ਚ ਬਹਿ ਜਾਂਦੀ ਆ ਤੇ ਵੱਡੇ ਸਾਰੇ ਹਸਪਤਾਲ ਲਿਜਾਇਆ ਜਾਂਦਾ। ਉੱਥੇ ਨਰਸ ਜਿਹੜੀ ਤੇਜੋ ਨੂੰ ਪੁੱਛਦੀ ਆ ਕਿ ਤੁਸੀਂ ਇਹਦੇ ਕੀ ਲੱਗਦੇ ਹੋ? ਤਾਂ ਤੇਜੋ ਕਹਿੰਦੀ ਵੀ ਮੈਂ ਤਾਂ ਕੁਝ ਨਹੀਂ ਲੱਗਦੀ। ਉਹ ਕਹਿੰਦੀ ਫਿਰ ਤੂੰ ਨਾਲ ਕਿਉਂ ਆਈ ਆ? ਕਹਿੰਦੀ ਮੈਂ ਤਾਂ ਇਸ ਬੇਬੇ ਦੀ ਸਾਂਭ ਸੰਭਾਲ ਕਰਦੀ ਆ, ਮੈਂ ਤਾਂ ਤਾਂ ਨਾਲ ਆਈ ਆ, ਬਾਥਰੂਮ ਵਾਲੀ ਪਾਈਪ ਲਾਉਣੀ ਆ ਜਾਂ ਰੋਟੀ ਪਾਣੀ ਖਵਾਉਣੀ ਆ। ਨਰਸ ਕਹਿੰਦੀ ਅੱਛਾ। ਕਹਿੰਦੀ ਇਹਦਾ ਕੌਣ ਆ? ਤਾਂ ਤੇਜੋ ਕਹਿੰਦੀ ਵੀ ਇਹਦਾ ਤਾਂ ਕੋਈ ਨਹੀਂ, ਵੀ ਇਹ ਤਾਂ ਇਕੱਲੀ ਹੀ ਰਹਿੰਦੀ ਹੈਗੀ। ਤਾਂ ਨਰਸ ਆ ਜਿਹੜੀ ਉਹ ਸਾਰਾ ਲਿਖ ਲਿਖਾ ਕਰਕੇ ਤੇਜੋ ਦੇ ਸਾਈਨ ਕਰਾ ਲੈਂਦੀ ਆ ਤੇ ਤੇਜੋ ਦੀ ਮਾਂ ਦਾ ਵੀ ਅੰਗੂਠਾ ਲਵਾ ਲੈਂਦੀ ਆ। ਉੱਥੇ ਹੀ ਤੇਜੋ ਦੇ ਸੱਸ ਸਹੁਰਾ ਇੱਕ ਹੋਰ ਕਾਗਜ਼ ਤੇ ਤੇਜੋ ਦੀ ਮਾਂ ਦਾ ਅੰਗੂਠਾ ਲਵਾਉਂਦੇ ਆ ਤੇ ਤੇਜੋ ਦਾ ਵੀ ਅੰਗੂਠਾ ਲਵਾ ਲੈਂਦੇ ਆ। ਹੁਣ ਤੇਜੋ ਵਿਚਾਰੀ ਨਿਆਣੀ ਸੀ, ਉਹਨੂੰ ਤਾਂ ਐਂ ਲੱਗਦਾ ਸੀ ਵੀ ਮੇਰੇ ਸੱਸ ਸਹੁਰੇ ਹੀ ਮੇਰਾ ਸਭ ਕੁਝ ਆ। ਚਲੋ ਉਹ ਉੱਥੇ ਛੱਡ ਕੇ ਆ ਜਾਂਦੇ ਆ ਤੇ ਤੇਜੋ ਕਹਿੰਦੀ ਆ ਕਿ ਵੀ ਮੈਂ ਨਹੀਂ ਜਾਣਾ ਆਪਣੀ ਮਾਂ ਨੂੰ ਇਕੱਲੀ ਛੱਡ ਕੇ। ਤਾਂ ਉਹਦੇ ਸੱਸ ਸਹੁਰਾ ਉਹਨੂੰ ਵੜਿਆ ਲੈਂਦੇ ਆ, ਕਹਿੰਦੇ ਹੈਗੇ ਨਹੀਂ ਪੁੱਤ, ਜਦੋਂ ਤੇਰੀ ਮਾਂ ਠੀਕ ਹੋ ਗਈ ਆਪਾਂ ਇਹਨੂੰ ਲੈ ਕੇ ਚੱਲਾਂਗੇ, ਹੁਣ ਤੇਰੀ ਮਾਂ ਛੇਤੀ ਠੀਕ ਹੋ ਜੂ ਤੇ ਤੁਰਨ ਲੱਗ ਜੂ। ਚੱਲ ਘਰ ਵਾਪਸ ਆ ਜਾਂਦੇ ਆ। ਤੇਜੋ ਆਪਣੀ ਮਾਂ ਨੂੰ ਯਾਦ ਕਰ ਕਰਕੇ ਰੋਂਦੀ ਰਹਿੰਦੀ ਆ। 4-5 ਦਿਨਾਂ ਬਾਅਦ ਉਹ ਆਪਣੇ ਸਹੁਰੇ ਨੂੰ ਕਹਿੰਦੀ ਆ ਕਿ ਬਾਪੂ, ਮੈਂ ਆਪਣੀ ਮਾਂ ਨੂੰ ਮਿਲਣ ਜਾਣਾ। ਤਾਂ ਉਹਦਾ ਸਹੁਰਾ ਕਹਿੰਦਾ ਵੀ ਪੁੱਤ, ਜੇ ਤੂੰ ਉਹਨੂੰ ਮਿਲਣ ਗਈ ਤਾਂ ਹਸਪਤਾਲ ਵਾਲਿਆਂ ਨੇ ਉਹਨੂੰ ਰੱਖਣਾ ਨਹੀਂ, ਵੀ ਉਹਨੂੰ ਹਜੇ ਇਲਾਜ ਦੀ ਲੋੜ ਆ। ਜਦੋਂ ਤੇਰੀ ਮਾਂ ਤੁਰਨ ਲੱਗ ਗਈ ਤਾਂ ਹਸਪਤਾਲ ਵਾਲੇ ਆਪਾਂ ਨੂੰ ਆਪੇ ਫੋਨ ਕਰਨਗੇ। ਤੇਜੋ ਦਿਨ ਰਾਤ ਆਪਣੀ ਮਾਂ ਦੀ ਯਾਦ ਵਿੱਚ ਰੋਂਦੀ ਰਹਿੰਦੀ ਆ ਤੇ ਘਰ ਦਾ ਸਾਰਾ ਕੰਮ ਕਰਦੀ ਰਹਿੰਦੀ ਆ। ਇੱਕ ਦਿਨ ਤੇਜੋ ਕੇ ਘਰੇ ਕੋਈ ਨਹੀਂ ਹੁੰਦਾ ਤੇ ਉਹਨਾਂ ਦੀ ਗਵਾਂਢਣ ਆ ਜਾਂਦੀ ਆ ਤੇ ਉਹਦੀ ਗਵਾਂਢਣ ਕੋਲ ਤੇਜੋ ਕਹਿੰਦੀ ਆ ਵੀ ਹੁਣ ਤਾਂ ਮੇਰੀ ਮਾਂ ਠੀਕ ਹੋ ਕੇ ਆ ਜੂਗੀ ਨਾ, ਵੀ ਕਿੰਨਾ ਕੁ ਟਾਈਮ ਲੱਗੂਗਾ?
ਤੇਜੋ ਦੇ ਇਸ ਭੋਲੇਪਣ ਤੇ ਗਵਾਂਢਣ ਨੂੰ ਤਰਸ ਆਉਂਦਾ ਤੇ ਉਹ ਕਹਿੰਦੀ ਵੀ ਤੈਨੂੰ ਪਤਾ ਨਹੀਂ ਤੇਜੋ, ਤੇਰੀ ਮਾਂ ਕਿੱਥੇ ਆ? ਉਹ ਕਹਿੰਦੀ ਵੀ ਵੱਡੇ ਹਸਪਤਾਲ ਛੱਡ ਕੇ ਆਏ ਆ। ਤਾਂ ਉਹ ਕਹਿੰਦੀ, ਨਹੀਂ ਪੁੱਤ, ਵੀ ਤੇਰੇ ਸੱਸ ਸਹੁਰਾ ਤਾਂ ਜ਼ਮੀਨ ਦੇ ਲਾਲਚ 'ਚ ਤੇਰੀ ਮਾਂ ਨੂੰ ਬਿਰਧ ਆਸ਼ਰਮ ਛੱਡ ਆਏ, ਵੀ ਉਹ ਨਹੀਂ ਹੁਣ ਆਉਂਦੀ। ਇਹ ਸੁਣ ਕੇ ਤੇਜੋ ਆ ਜਿਹੜੀ ਰੋਣ ਲੱਗ ਜਾਂਦੀ ਆ। ਤਾਂ ਉਹ ਕਹਿੰਦੀ ਆ ਵੀ ਗੁਆਂਢਣ ਕਹਿ ਦਿੰਦੀ ਆ ਵੀ ਤੂੰ ਮੇਰਾ ਨਾਂ ਨਾ ਲਈਂ, ਵੀ ਤੇਰੇ ਸੱਸ ਸਹੁਰਾ ਲੜਨਗੇ, ਵੀ ਫਿਰ ਨਾਲੇ ਉਹਨਾਂ ਨੇ ਤੇਰੀ ਮਾਂ ਨੂੰ ਜਮੀ ਨਹੀਂ ਲਿਆਉਣਾ, ਵੀ ਤੂੰ ਉਹਨਾਂ ਨੂੰ ਕਹਿ ਵੀ ਤੇਰੀ ਮਾਂ ਨੂੰ ਲਿਆਉਣ। ਸ਼ਾਮ ਨੂੰ ਜਦੋਂ ਉਹਦੇ ਸੱਸ ਸਹੁਰਾ ਘਰੇ ਆਉਂਦੇ ਆ ਤਾਂ ਤੇਜੋ ਆਪਣੇ ਸਹੁਰੇ ਨੂੰ ਫੇਰ ਕਹਿੰਦੀ ਆ ਕਿ ਬਾਪੂ, ਮੇਰੀ ਮਾਂ ਨੂੰ ਲੈ ਕੇ ਆਈਏ। ਤਾਂ ਉਹ ਕਹਿੰਦਾ, ਮੈਂ ਤੈਨੂੰ ਕਿੰਨੇ ਵਾਰ ਕਹਿਤਾ ਵੀ ਜਦੋਂ ਤੇਰੀ ਮਾਂ ਠੀਕ ਹੋ ਗਈ ਉਦੋਂ ਆਪੇ ਆ ਜੂਗੀ, ਵੀ ਤੂੰ ਰੋਜ਼ ਜਿੱਦ ਨਾ ਫੜਿਆ ਕਰ। ਉਹ ਕਹਿੰਦੀ ਵੀ ਤੁਸੀਂ ਮੇਰੀ ਮਾਂ ਨੂੰ ਜਾਣ ਬੁੱਝ ਕੇ ਛੱਡ ਕੇ ਆਏ ਹੋ। ਉਹ ਕਹਿੰਦਾ, ਤੈਨੂੰ ਕੌਣ ਕਹਿੰਦਾ? ਉਹ ਕਹਿੰਦੀ, ਮੈਨੂੰ ਪਤਾ। ਉਹ ਕਹਿੰਦਾ ਵੀ ਤੇਰੇ ਸਾਹਮਣੇ ਤਾਂ ਛੱਡ ਕੇ ਆਏ ਆ, ਉੱਥੇ ਕਿੰਨਾ ਵਧੀਆ ਤਾਂ ਇਲਾਜ ਕਰਦੇ ਆ, ਨਰਸਾਂ ਸਾਂਭਦੀਆਂ ਨੇ। ਤੇਜੋ ਹੁਣ ਨਿਆਣੀ ਸੀ, ਸਹੁਰਿਆਂ ਦੇ ਵੱਸ ਪਈ ਸੀ, ਉਹਨੂੰ ਕੀ ਪਤਾ ਸੀ ਹਨਾ ਵੀ ਮੇਰੀ ਮਾਂ ਕਿੱਥੇ ਆ ਜਾਂ ਕਿੱਥੋਂ ਲੈ ਕੇ ਆਉਣੀ ਆ। ਜੇ ਤਾਂ ਹੁਣ ਉਹ ਵੱਡੀ ਹੁੰਦੀ ਤਾਂ ਆਪਣੀ ਮਾਂ ਨੂੰ ਲੈ ਆਉਂਦੀ। ਦਿਨ ਰਾਤ ਉਹ ਆਪਣੀ ਮਾਂ ਨੂੰ ਤਰਸਦੀ ਰਹਿੰਦੀ, ਪਰ ਉਹਦੇ ਸੱਸ ਸਹੁਰੇ ਨੇ ਆਪਣੀ ਅਸਲੀ ਔਕਾਤ ਵਿਖਾਤੀ ਸੀ। ਉਹਨੂੰ ਕਹਿੰਦੇ ਵੀ ਹੁਣ ਨਹੀਂ ਤੇਰੀ ਮਾਂ ਆਉਂਦੀ, ਤੂੰ ਰੋਜ਼-ਰੋਜ਼ ਸਾਡੇ ਕੰਨ ਖਾਣੇ ਬੰਦ ਕਰ ਦੇ। ਹੌਲੀ-ਹੌਲੀ ਸਮਾਂ ਗੁਜ਼ਰਦਾ ਗਿਆ ਤੇ ਜੋ ਵੱਡੀ ਹੋ ਗਈ ਤੇ ਕਾਫੀ ਸਿਆਣੀ ਹੋ ਗਈ ਸੀ। ਉਹਨੇ ਆਪਣੇ ਘਰ ਵਾਲੇ ਨੂੰ ਕਿਹਾ ਹਨਾ ਵੀ ਜ਼ਮੀਨ ਸਾਰੀ ਮੇਰੀ ਮਾਂ ਨੇ ਮੇਰੇ ਨਾਂ ਕਰਾਤੀ ਤੇ ਇਹਨਾਂ ਨੇ ਕਦੇ ਮੇਰੀ ਮਾਂ ਨੂੰ ਮਿਲਣ ਨਹੀਂ ਦਿੱਤਾ, ਵੀ ਆਪਾਂ ਮੇਰੀ ਮਾਂ ਨੂੰ ਮਿਲਣ ਜਾਣਾ। ਚਲ ਉਹਦੇ ਘਰ ਵਾਲਾ ਉਹਦੀ ਗੱਲ ਮੰਨ ਲੈਂਦਾ ਤੇ ਉਹ ਜਦੋਂ ਬਿਰਧ ਆਸ਼ਰਮ ਜਾਂਦੇ ਆ ਤਾਂ ਉਹ ਦੱਸਦੇ ਆ ਵੀ ਤੇਜੋ ਦੀ ਮਾਂ ਦੀ ਤਾਂ ਮੌਤ ਹੋ ਗਈ। ਇਹ ਸੁਣ ਕੇ ਤੇਜੋ ਨੂੰ ਬਹੁਤ ਧੱਕਾ ਲੱਗਦਾ ਤੇ ਉਹ ਬਹੁਤ ਰੋਂਦੀ ਆ ਤੇ ਘਰ ਆ ਕੇ ਉਹ ਆਪਣੇ ਸੱਸ ਸਹੁਰੇ ਤੋਂ ਅਲੱਗ ਹੋ ਜਾਂਦੀ ਆ, ਕਿਉਂਕਿ ਹੁਣ ਉਹ ਵਾਹਵਾ ਸਿਆਣੀ ਹੋ ਗਈ ਸੀ। ਤੇ ਤੇਜੋ ਦੇ ਘਰ ਵਾਲੇ ਨੂੰ ਵੀ ਇਹ ਗੱਲ ਲੱਗੀ ਵੀ ਮੇਰੇ ਮਾਂ ਪਿਓ ਨੇ ਇਹਦੇ ਨਾਲ ਧੋਖਾ ਕੀਤਾ। ਉਹ ਅਲੱਗ ਰਹਿਣ ਲੱਗ ਜਾਂਦੇ ਆ ਤੇ ਹੁਣ ਤੇਜੋ ਦੀ ਕੁੱਖੋਂ ਇੱਕ ਕੁੜੀ ਜਨਮ ਲੈਂਦੀ ਆ। ਹੁਣ ਤੇਜੋ ਦੀਆਂ ਭੈਣਾਂ ਜੱਸੀ ਤੇ ਦੇਬੋ ਆ ਜਿਹੜੀਆਂ, ਉਹ ਵੀ ਆ ਜਾਂਦੀਆਂ ਪਿੰਡ। ਜਦੋਂ ਪੇਕੇ ਆਉਂਦੀ ਤੇਜੋ ਤਾਂ ਉਹ ਉੱਥੇ ਆ ਕੇ ਮਿਲ ਲੈਂਦੀਆਂ ਤੇ ਉਹ ਤਿੰਨੇ ਭੈਣਾਂ ਦੁੱਖ ਸੁੱਖ ਕਰਦੀਆਂ ਵੀ ਆਪਾਂ ਜੇ ਆਪਣੀ ਮਾਂ ਤੋਂ ਜਿਉਂਦੇ ਜੀ ਤਾਂ ਮਿਲ ਨਹੀਂ ਸਕੀਆਂ ਹਨਾ, ਵੀ ਪਤਾ ਨਹੀਂ ਸਾਡੀ ਮਾਂ ਕਿਹੜੀ ਹਾਲਤ ਦੇ ਵਿੱਚ ਮਰੀ ਆ, ਸਾਨੂੰ ਯਾਦ ਕਰਕੇ ਮਰੀ ਆ। ਨਾਲੇ ਆਪਾਂ ਆਪਣੀ ਮਾਂ ਦੇ ਜਿਉਂਦੇ ਜੀ ਆਪਾਂ ਵਿਛੋੜੇ ਪਾ ਲਏ, ਵੀ ਆਪਾਂ ਮਜਬੂਰ ਸੀ ਸਹੁਰਿਆਂ ਦੇ, ਹਨਾ, ਮਜਬੂਰੀ ਹੋ ਜਾਂਦੀ ਹੈ ਸਹੁਰਿਆਂ ਦੇ ਘਰ, ਜਿਵੇਂ ਸਹੁਰੇ ਕਹਿੰਦੇ ਉਵੇਂ ਕਰਨਾ ਪੈਂਦਾ। ਇਸ ਤਰ੍ਹਾਂ ਦੁੱਖ ਸੁੱਖ ਕਰਦੀਆਂ। ਹੁਣ ਤੇਜੋ ਦੇ ਪੇਕਿਆਂ ਚੋਂ ਉਹਦੇ ਚਾਚੇ ਤਾਇਆਂ ਦੀ ਮੌਤ ਹੋ ਚੁੱਕੀ ਸੀ ਤੇ ਉਹਦਾ ਇੱਕ ਚਾਚਾ ਸੀ ਜਿਹੜੇ ਦਾ ਵਿਆਹ ਨਹੀਂ ਹੋਇਆ ਸੀਗਾ, ਉਹੀ ਰਹਿ ਗਿਆ ਸੀ ਇਕੱਲਾ। ਤੇਜੋ ਆਪਣੇ ਚਾਚੇ ਨੂੰ ਮਿਲਣ ਆਉਂਦੀ ਤਾਂ ਤੇਜੋ ਦਾ ਚਾਚਾ ਉਹਦਾ ਬਹੁਤ ਕਰਦਾ। ਉਹ ਆਪਣੇ ਚਾਚੇ ਕੋਲ ਰੋਂਦੀ ਕਿ ਮੇਰੇ ਸਹੁਰਿਆਂ ਨੇ ਧੋਖਾ ਕੀਤਾ, ਜ਼ਮੀਨ ਕਰਕੇ ਮੇਰੀ ਮਾਂ ਨੂੰ ਬਿਰਧ ਆਸ਼ਰਮ ਛੱਡਿਆ। ਤਾਂ ਉਹਦਾ ਚਾਚਾ ਉਹਨੂੰ ਦਿਲਾਸਾ ਦਿੰਦਾ ਕਿ ਤੇਰੀ ਮਾਂ ਨੇ ਕਿਹੜਾ ਸਾਡੀ ਸੁਣੀ, ਅਸੀਂ ਤੇਰੀ ਮਾਂ ਨੂੰ ਸਮਝਾਉਂਦੇ ਰਹੇ, ਤੇਰੀ ਮਾਂ ਨੇ ਚੋਰੀਓਂ ਚੋਰੀਓਂ ਤੇਰਾ ਰਿਸ਼ਤਾ ਕਰਤਾ, ਸਾਨੂੰ ਪਤਾ ਸੀ ਵੀ ਜ਼ਮੀਨ ਦੇ ਲਾਲਚ 'ਚ ਤੇਰਾ ਰਿਸ਼ਤਾ ਲਿਆ, ਪਰ ਤੇਰੀ ਮਾਂ ਨੇ ਸਾਡੀ ਕਿਹੜਾ ਸੁਣੀ। ਫਿਰ ਤੇਜੋ ਰੋਂਦੀ ਆ ਤੇ ਕਹਿੰਦੀ ਆ ਕਿ ਜੋ ਕੁਝ ਕਿਸਮਤ ਦੇ ਵਿੱਚ ਲਿਖਿਆ ਸੀ ਉਹ ਹੋ ਗਿਆ।
ਇਸ ਤਰ੍ਹਾਂ ਦੁੱਖ ਸੁੱਖ ਕਰਦੇ ਚਾਚਾ ਭਤੀਜੀ ਤੇ ਉਹਦਾ ਚਾਚਾ ਜਿਹੜਾ ਉਹ ਮੰਜੇ ਤੇ ਬਹਿ ਜਾਂਦਾ, ਉਹਨੂੰ ਰੋਟੀ ਪਾਣੀ ਪਕਾ ਕੇ ਦੇਣ ਵਾਲਾ ਕੋਈ ਨਹੀਂ ਹੁੰਦਾ। ਤੇਜੋ ਆਪਣੇ ਚਾਚੇ ਨੂੰ ਆਪਣੇ ਸਹੁਰੇ ਘਰ ਲੈ ਆਉਂਦੀ ਆ। ਉਹ ਕਹਿੰਦੀ, ਚਾਚਾ, ਮੈਂ ਆਪਣੀ ਮਾਂ ਨੂੰ ਆਪਣੇ ਤੋਂ ਦੂਰ ਕਰਕੇ ਸਾਰੀ ਉਮਰ ਪਛਤਾਉਣੀ ਆ, ਵੀ ਮੈਂ ਤੇਰਾ ਖੂਨ ਆ ਹਨਾ, ਭਾਵੇਂ ਮੈਂ ਤੇਰੀ ਸਕੀ ਧੀ ਨਹੀਂ, ਪਰ ਮੈਂ ਤੈਨੂੰ ਇਸ ਤਰ੍ਹਾਂ ਨਹੀਂ ਛੱਡ ਸਕਦੀ। ਉਹ ਆਪਣੇ ਸਹੁਰੇ ਘਰ ਲਿਆ ਕੇ ਆਪਣੇ ਚਾਚੇ ਦੀ ਦਿਨ ਰਾਤ ਸੇਵਾ ਕਰਦੀ ਆ ਤੇ ਉਹਦਾ ਚਾਚਾ ਆਪਣੀ ਜ਼ਮੀਨ ਸਾਰੀ ਤੇਜੋ ਦੇ ਨਾਂ ਕਰ ਦਿੰਦਾ। ਤੇਜੋ ਆਪਣੇ ਚਾਚੇ ਦੀ ਸੇਵਾ 'ਚ ਕੋਈ ਕਸਰ ਨਹੀਂ ਛੱਡਦੀ ਤੇ ਤੇਜੋ ਦੇ ਘਰ ਵਾਲਾ ਵੀ ਆਪਣੇ ਚਾਚੇ ਸਹੁਰੇ ਦੀ ਵਧੀਆ ਸੇਵਾ ਕਰਦਾ। ਉਹਦਾ ਚਾਚਾ ਜਦੋਂ ਵੀ ਤੇਜੋ ਕੋਲ ਬਹਿੰਦਾ ਤਾਂ ਉਹ ਉਹਨੂੰ ਇੱਕੋ ਹੀ ਗੱਲ ਕਹਿੰਦਾ ਕਿ ਪੁੱਤ, ਜਦੋਂ ਮੈਂ ਮੁੱਕ ਗਿਆ ਨਾ, ਮੈਨੂੰ ਇੱਥੇ ਨਾ ਸੰਸਕਾਰ ਕਰੀਂ, ਮੈਨੂੰ ਮੇਰੇ ਪਿੰਡ ਲੈ ਕੇ ਚੱਲੀਂ, ਆਪਣੇ ਪਿੰਡ ਦੀ ਜੂਹ 'ਚ ਸੰਸਕਾਰ ਕਰੀਂ ਮੇਰਾ। ਤੇਜੋ ਕਹਿ ਦਿੰਦੀ, ਠੀਕ ਹੈ ਚਾਚਾ, ਮੈਂ ਤੇਰੇ ਅੰਤਮ ਬੋਲ ਪੁਗਾਊਂਗੀ। ਸਮਾਂ ਲੰਘਦਾ ਗਿਆ, ਤੇਜੋ ਦਾ ਚਾਚਾ ਸੀ ਜਿਹੜਾ ਉਹ ਦਿਨੋਂ ਦਿਨ ਹੋਰ ਡਾਊਨ ਹੁੰਦਾ ਗਿਆ ਤੇ ਇੱਕ ਰਾਤ ਤੇਜੋ ਦਾ ਚਾਚਾ ਜਿਹੜਾ ਉਹ ਪੂਰਾ ਹੋ ਜਾਂਦਾ। ਤੇਜੋ ਆਪਣੇ ਘਰ ਵਾਲੇ ਨੂੰ ਕਹਿੰਦੀ ਹੈ ਕਿ ਗੱਡੀ ਕਰਾ ਕੇ ਲਿਆ ਵੀ ਆਪਾਂ ਚਾਚੇ ਨੂੰ ਪਿੰਡ ਲੈ ਕੇ ਜਾਣਾ। ਆਂਢ ਗੁਆਂਢ ਦੀਆਂ ਔਰਤਾਂ ਇਕੱਠੀਆਂ ਹੋ ਜਾਂਦੀਆਂ ਤੇ ਉਹ ਤੇਜੋ ਨੂੰ ਕਹਿੰਦੀਆਂ ਵੀ ਲਿਆ ਕੇ ਤਾਂ ਤੂੰ ਇੱਥੇ ਸੇਵਾ ਕੀਤੀ ਆ ਹਨਾ, ਜ਼ਮੀਨ ਦਿੱਤੀ ਆ ਤੇਰੇ ਚਾਚੇ ਨੇ ਤੈਨੂੰ, ਤੇ ਤੂੰ ਇਸੇ ਪਿੰਡ ਰਹਿਣਾ, ਵੀ ਤੂੰ ਇੱਥੇ ਹੀ ਸੰਸਕਾਰ ਕਰ। ਪਰ ਤੇਜੋ ਕਹਿੰਦੀ ਵੀ ਨਾ, ਹੁਣ ਮੈਂ ਕਿਸੇ ਦੀ ਨਹੀਂ ਮੰਨਦੀ, ਵੀ ਮੈਂ ਆਪਣੀ ਮਾਂ ਨੂੰ ਗਵਾਇਆ ਹਨਾ, ਹੁਣ ਤਾਂ ਮੈਨੂੰ ਕਿਸੇ ਦੀ ਗੱਲ ਚੰਗੀ ਨਹੀਂ ਲੱਗਦੀ। ਪਹਿਲਾਂ ਮੈਂ ਆਪਣੀ ਮਾਂ ਦੇ ਬੋਲ ਨਹੀਂ ਪੁਗਾਏ, ਪਰ ਮੈਂ ਆਪਣੇ ਚਾਚੇ ਦੇ ਬੋਲ ਨਹੀਂ ਅਧੂਰੇ ਛੱਡਦੀ। ਉਹਦੀ ਅੰਤਮ ਇੱਛਾ ਸੀ ਵੀ ਮੈਂ ਉਹਨੂੰ ਪਿੰਡ ਦੇ ਵਿੱਚ ਸੰਸਕਾਰ ਕਰਾਂ। ਉਹ ਆਪਣੇ ਘਰ ਵਾਲੇ ਨੂੰ ਗੱਡੀ ਕਰਾਉਣ ਲਈ ਕਹਿੰਦੀ ਆ ਤੇ ਉਹਦੇ ਘਰ ਵਾਲਾ ਗੱਡੀ ਕਰਾ ਕੇ ਲੈ ਆਉਂਦਾ। ਫਿਰ ਤੇਜੋ ਪਿੰਡ ਲਿਜਾ ਕੇ ਆਪਣੇ ਚਾਚੇ ਦਾ ਸੰਸਕਾਰ ਕਰਦੀ ਆ। ਉੱਥੇ ਉਹਦੀਆਂ ਭੈਣਾਂ ਵੀ ਉਹਦੇ ਚਾਚੇ ਦੇ ਸੰਸਕਾਰ ਤੇ ਆਉਂਦੀਆਂ ਨੇ। ਭੋਗ ਪੈਣ ਤੱਕ ਤੇਜੋ ਤੇ ਉਹਦੇ ਘਰ ਵਾਲਾ ਉਹਦੇ ਚਾਚੇ ਦੇ ਘਰ ਰਹਿੰਦੇ ਆ, ਅਫਸੋਸ ਕਰਦੇ ਆ, ਪਿੰਡ ਦੇ ਲੋਕ ਆਉਂਦੇ ਆ, ਉਹਦੀਆਂ ਭੈਣਾਂ ਵੀ ਆਉਂਦੀਆਂ ਨੇ। ਉਹਦੀਆਂ ਭੈਣਾਂ ਵੀ 10 ਦਿਨ ਰਹਿੰਦੀਆਂ ਨੇ ਤੇ ਤਿੰਨੋਂ ਭੈਣਾਂ 10 ਦਿਨਾਂ ਦੇ ਵਿੱਚ ਆਪਣਾ ਪੂਰਾ ਦੁੱਖ ਸੁੱਖ ਕਰਦੀਆਂ ਨੇ। ਹੁਣ ਉਹਦੀਆਂ ਭੈਣਾਂ ਦੇ ਸਹੁਰੇ ਵੀ ਨਹੀਂ ਰੋਕਦੇ ਟੋਕਦੇ ਸੀ, ਕਿਉਂਕਿ ਹੁਣ ਵਾਹਵਾ ਉਮਰ ਲੰਘ ਚੁੱਕੀ ਸੀ, ਸਾਰੀ ਉਮਰ ਤਾਂ ਉਹੀ ਗੱਲਾਂ ਰਹਿੰਦੀਆਂ ਨਹੀਂ। ਹੁਣ ਦੇਬੋ ਤੇ ਜੱਸੀ ਵੀ ਤੇਜੋ ਨੂੰ ਮਿਲਣ ਆਉਂਦੀਆਂ ਤੇ ਤੇਜੋ ਵੀ ਉਹਨਾਂ ਦੇ ਹਰੇਕ ਵਿਹਾਰ ਤਿਉਹਾਰ ਤੇ ਖੜਦੀ ਸੀ, ਕਿਉਂਕਿ ਸਾਰੀ ਜ਼ਮੀਨ ਹੀ ਜਦੋਂ ਤੇਜੋ ਦੇ ਨਾਂ ਲੱਗੀ ਸੀ। ਹੁਣ ਤਿੰਨੇ ਭੈਣਾਂ ਵਧੀਆ ਸੁਖੀ ਵੱਸਦੀਆਂ, ਪਰ ਆਪਣੀ ਮਾਂ ਦਾ ਵਿਛੋੜਾ ਉਹ ਕਦੇ ਨਹੀਂ ਭੁੱਲ ਸਕੀਆਂ ਤੇ ਉਹਨਾਂ ਦੇ ਮਨ 'ਚ ਇਹ ਪਛਤਾਵਾ ਰਹਿ ਗਿਆ ਵੀ ਪਤਾ ਨਹੀਂ ਸਾਡੀ ਮਾਂ ਕਿਹੜੇ ਹਾਲਾਂ 'ਚ ਮੁੱਕੀ ਹੋਊ, ਸਾਨੂੰ ਕਿੰਨੀਆਂ ਕੁ ਆਵਾਜ਼ਾਂ ਮਾਰਦੀ ਹੋਊ। ਇਸ ਗੱਲ ਦਾ ਪਛਤਾਵਾ ਤੇਜੋ ਆਪਣੀਆਂ ਭੈਣਾਂ ਕੋਲ ਕਰਦੀ ਆ ਕਿ ਤੁਹਾਡੇ ਤਾਂ ਵੱਸ ਦੀ ਗੱਲ ਨਹੀਂ, ਵੀ ਮੈਂ ਤਾਂ ਆਪਣੇ ਹੱਥੀਂ ਆਪਣੀ ਮਾਂ ਨੂੰ ਛੱਡ ਕੇ ਆਈ ਸੀ। ਤਾਂ ਉਹਦੀਆਂ ਭੈਣਾਂ ਉਹਨੂੰ ਦਿਲਾਸਾ ਦਿੰਦੀਆਂ ਕਿ ਤੇਰਾ ਕੋਈ ਕਸੂਰ ਨਹੀਂ, ਤੂੰ ਬਹੁਤ ਛੋਟੀ ਸੀ, ਤੇਰੇ ਨਾਲ ਤੇਰੇ ਸਹੁਰਿਆਂ ਨੇ ਧੋਖਾ ਕੀਤਾ। ਪਰ ਉਸ ਤੋਂ ਬਾਅਦ ਤੇਜੋ ਦੇ ਸੱਸ ਸਹੁਰਾ ਜਿਹੜੇ ਉਹ ਬਹੁਤ ਦੁਖੀ ਹੋ ਕੇ ਉਹਨਾਂ ਦੀ ਮੌਤ ਹੁੰਦੀ ਆ ਤੇ ਤੇਜੋ ਸੋਚਦੀ ਆ ਵੀ ਇਹਨਾਂ ਨੇ ਜੋ ਮੇਰੀ ਮਾਂ ਨਾਲ ਕੀਤਾ ਉਹੀ ਇਹਨਾਂ ਨਾਲ ਹੁੰਦਾ।
ਹਾਂਜੀ ਦੋਸਤੋ, ਕਦੇ ਵੀ ਕਿਸੇ ਦੀ ਮਜਬੂਰੀ ਦਾ ਫਾਇਦਾ ਨਹੀਂ ਉਠਾਉਣਾ ਚਾਹੀਦਾ। ਤੇਜੋ ਦੇ ਸੱਸ ਸਹੁਰੇ ਨੇ ਜ਼ਮੀਨ ਦੇ ਲਾਲਚ ਦੇ ਵਿੱਚ ਤੇਜੋ ਦੀ ਮਾਂ ਨੂੰ ਬਿਰਧ ਆਸ਼ਰਮ ਛਡਾਇਆ ਤੇ ਉਹ ਜ਼ਮੀਨ ਉਹਨਾਂ ਨੂੰ ਮਿਲੀ ਵੀ ਨਹੀਂ, ਸਗੋਂ ਉਹਨਾਂ ਨੇ ਆਪਣੇ ਪੁੱਤ ਤੇ ਨੂੰਹ ਨੂੰ ਵੀ ਦੂਰ ਕਰ ਲਿਆ। ਤੇਜੋ ਦੀ ਮਾਂ ਦੀ ਹਾਲਤ ਸੀ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਸੀ ਕਿ ਕਿੰਨਾ ਕੁ ਚਿਰ ਉਹਨੇ ਕੱਟਣਾ ਸੀ। ਨਾਲੇ ਤੇਜੋ ਨੇ ਸਾਂਭਣਾ ਸੀ, ਉਹਨਾਂ ਨੇ ਤਾਂ ਕੋਈ ਪੈਸਾ ਨਹੀਂ ਲਾਉਣਾ ਸੀ ਜਾਂ ਖਰਚਾ ਨਹੀਂ ਕਰਨਾ ਸੀ। ਉਹਨਾਂ ਸਮਿਆਂ 'ਚ ਕਿਹੜੇ ਇਲਾਜ ਹੁੰਦੇ ਸੀ ਮਹਿੰਗੇ, ਵੀ ਪੈਸੇ ਲੱਗਦੇ ਸੀ, ਹੱਥੀਂ ਸੇਵਾ ਹੁੰਦੀ ਸੀ ਬੰਦਿਆਂ ਦੀ। ਪਰ ਕਹਿੰਦੇ ਪੈਸਾ ਤੇ ਜ਼ਮੀਨ ਦਾ ਲਾਲਚ ਇਹੋ ਜਿਹਾ ਜਿਹੜਾ ਕਿਸੇ ਇਨਸਾਨ ਨੂੰ ਉਹਦੀ ਔਕਾਤ ਵਿਖਾ ਦਿੰਦਾ। ਤੇਜੋ ਦੇ ਸੱਸ ਸਹੁਰੇ ਨੇ ਜ਼ਮੀਨ ਦੇ ਲਾਲਚ ਦੇ ਵਿੱਚ ਤੇਜੋ ਨਾਲ ਜੋ ਕੀਤੀ, ਕੀ ਉਹ ਸਹੀ ਕੀਤਾ ਜਾਂ ਗਲਤ ਕੀਤਾ? ਕਮੈਂਟ ਬਾਕਸ ਵਿੱਚ ਤੁਸੀਂ ਆਪਣੇ ਵਿਚਾਰ ਜ਼ਰੂਰ ਰੱਖਿਓ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।